Manpreet Ayali ਹੋਰਿਆਂ ਬਾਰੇ ਗੱਲਬਾਤ ਕਰੀਏ, ਉਹਨਾਂ ਨੇ ਫੇਰ ਥੋੜ੍ਹੀਆਂ ਗੱਲਾਂ ਬਾਤਾਂ ਕੀਤੀਆਂ ਨੇ ਖੁੱਲ੍ਹ ਕੇ। ਉਹ ਸੁਖਬੀਰ ਬਾਦਲ ਸਾਹਿਬ ਤੋਂ ਬਾਅਦ ਫੇਰ ਕੋਈ ਥੋੜ੍ਹਾ ਜਿਹਾ ਬੋਲਿਆ, ਤੇ ਕਿਵੇਂ ਦੇਖ ਰਹੇ ਹੋ? ਥੋੜ੍ਹਾ ਥੋੜ੍ਹਾ ਰੁੜ ਰਿਹਾ ਗੱਡਾ।
ਉਹ ਨਾ ਮਤਲਬ ਕਿ ਉਹ ਪਹਿਲੇ ਜਿਹੜੇ ਸੈਡ ਸੂਡ ਜੇ ਗਾਣੇ ਆਉਂਦੇ ਹੁੰਦੇ ਨੇ, ਬੜੇ ਉਦਾਸ ਗੀਤ ਹੁੰਦੇ ਸੀ ਤੇ ਬੜੇ ਅੱਛੇ ਗੀਤ ਹੁੰਦੇ ਸੀ ਵੈਸੇ, ਤੇ ਉਹ ਹਾਂ ਜੀ ਪਾਇਦਾਰ ਹੁੰਦੇ ਸੀਗੇ ਤੇ ਮੇਰਾ ਟੇਸਟ ਵੀ ਉੱਦਾਂ ਦਾ ਹੀ ਸੀਗਾ।
ਹੂੰ ਜੀ, ਪਾਇਦਾਰ ਸੀ ਪਰ। ਜੀ
ਤੇ ਉਹ ਨਾ ਅਕਸਰ ਉਹ ਗੀਤਾਂ 'ਚ ਵੀ ਦੁੱਖ ਤੇ ਸਾਡੇ ਘਰ ਡੇਰਾ ਲਾ ਕੇ ਬਹਿ ਗਿਆ, ਫਲਾਂ ਹੋ ਗਿਆ, ਢਮਕਾ ਹੋ ਗਿਆ।
ਜੀ ਜੀ।
ਕਦੇ ਕਦੇ ਲੱਗਦਾ ਕਿ ਅਕਾਲੀ ਦਲ ਦੇ ਨਾਲ ਵੀ ਇਹੋ ਹੋ ਰਿਹਾ ਕਿ ਦੁੱਖ ਤੇ ਜਾਂ ਸੰਕਟ ਕਹਿ ਲਓ ਕਿ ਡੇਰਾ ਲਾ ਕੇ ਬਹਿ ਗਿਆ,
ਹੂੰ ਹੂੰ ਬੱਬੂ ਮਾਨ ਦਾ ਗੀਤ ਸੀ ਨਾ, ਦੁੱਖੜੇ ਦੇਣ ਲਈ ਜ਼ਿੰਦਗੀ ਨੇ ਇੱਕ ਮੇਰਾ ਹੀ ਘਰ ਲੱਭਿਆ।
ਸਾਡਾ ਹੀ ਘਰ ਲੱਭਿਆ। ਬਸ ਇਹ ਤਾਂ ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਨੇ ਸਾਹਿਬ।
ਜੀ। ਹੂੰ
ਹੁਣ ਤੁਸੀਂ ਦੇਖੋ ਕਿ ਸਾਰਾ ਕੁਝ ਕਰ ਕਰਾ ਕੇ ਬਥੇਰਾ ਇਹਨਾਂ ਨੇ ਭੱਜ ਨੱਠ ਕੇ
ਜੀ।
ਇਹ ਰਸਤਾ ਬਣਾਉਣ ਦਾ ਯਤਨ ਕੀਤਾ ਕਿ ਬਈ ਕਿਸੇ ਤਰੀਕੇ ਨਾਲ ਸਾਡੀ ਉਧਰੋਂ ਵੀ ਰਹਿ ਜਾਵੇ ਤੇ ਸਾਡੀ ਉਧਰੋਂ ਵੀ ਰਹਿ ਜਾਵੇ, ਪਰ ਪੇਚ ਫਸ ਗਿਆ ਆ ਕੇ ਉਹ ਜੋ ਕਮੇਟੀ ਬਣੀ ਸੀ ਤੇ ਜਿਹਨੇ ਨਵੀਂ ਭਰਤੀ ਦੀ ਸਾਰੀ ਪ੍ਰਕਿਰਿਆ ਦੇਖਣੀ ਸੀਗੀ।
ਹੂੰ ਹੂੰ ਜੀ।
ਹੁਣ ਉਹ 7 ਮੈਂਬਰੀ ਕਮੇਟੀ ਪਹਿਲਾਂ 5 ਤੋਂ 7 ਹੋਈ, ਫਿਰ 7 ਤੋਂ 5 ਹੋ ਗਈ।
ਹੂੰ
ਉਹਦੇ ਜਿਹੜੇ ਜ਼ਿਆਦਾਤਰ ਮੈਂਬਰ ਸੀ ਉਹ ਆਬਜ਼ਰਵਰ ਲਾਤੇ ਚੱਕ ਕੇ ਬਾਹਰ ਦੇ,
ਬਾਹਰ, ਬਿਲਕੁਲ।
ਇਯਾਲੀ ਸਾਹਿਬ ਨੂੰ ਸ਼ਾਇਦ ਰਾਜਸਥਾਨ ਭੇਜ ਦਿੱਤਾ।
ਰਾਜਸਥਾਨ ਭੇਜਤਾ ਜੀ।
ਮਤਲਬ ਕਿ ਰਸਤਾ ਇੱਕ ਇਸ ਤਰ੍ਹਾਂ ਦਾ ਕੱਢਣ ਦਾ ਯਤਨ ਕੀਤਾ ਕਿ ਜਿਹੜੇ ਕਮੇਟੀ ਵਾਲੇ ਕੰਮ ਤੇ ਕਰੂਗੇ ਇਹ ਆਬਜ਼ਰਵਰ ਦੇ ਤੌਰ ਤੇ ਬਾਹਰ ਜਾਓਗੇ।
ਹੂੰ ਜੀ ਜੀ।
ਹੁਣ ਉਹ ਕਿਤੇ ਨਾ ਕਿਤੇ ਕਹਿ ਲਓ ਕਿ ਦੇਖੋ ਸਿਆਸਤ ਦੇ ਵਿੱਚ ਕੋਈ ਵੀ ਬੇਸਮਝ ਨਹੀਂ ਹੁੰਦਾ ਸਾ, ਤੇ ਬੇਸਮਝ ਕਦੇ ਵੀ ਸਿਆਸਤਦਾਨ ਜਿਹੜਾ ਹੈ ਨਾ ਉਹ ਬਣ ਨਹੀਂ ਸਕਦਾ ਜੀ।
ਹੂੰ ਸਿਆਸਤਦਾਨ ਹੋ ਨਹੀਂ ਸਕਦਾ, ਬਿਲਕੁਲ। ਜੀ ਜੀ ਜੀ।
ਸਭ ਨੂੰ ਪਤਾ ਹੁੰਦਾ, ਸਭ ਇੱਥੇ ਇੱਕ ਦੂਜੇ ਦੀ ਘਾਟ ਰੱਖਦੇ ਆ।
ਹੂੰ
ਹੁਣ ਕੀ ਹੈ ਕਿ ਇਯਾਲੀ ਸਾਹਿਬ ਦਾ ਪੋਸਟ ਜਿਹੜਾ ਪ੍ਰਭਾਵ ਦੇ ਰਿਹਾ ਉਹ ਜਿੱਦਾਂ ਕਹਿ ਲਈਏ ਨਾ ਆਪਾਂ ਕਿ ਬਈ ਕੁਛ ਇਸ ਤਰ੍ਹਾਂ ਦਾ ਹੈ ਕਿ Akal Takht Sahib ਦੇ ਜਥੇਦਾਰ ਜਿਹੜੇ ਹੈ ਗਿਆਨੀ ਰਘਵੀਰ ਸਿੰਘ ਜੀ, ਉਹਨਾਂ ਦੇ ਪਾਲੇ 'ਚ ਗੇਂਦ ਸੁੱਟਣ ਵਾਲੇ ਆ ਕਿ ਹੁਣ ਤੁਸੀਂ ਦੇਖੋ ਜੀ, ਹੁਣ ਤੁਸੀਂ ਮਾਰਗਦਰਸ਼ਨ ਕਰੋ ਕਿ ਬਈ ਸਾਨੂੰ ਤੇ ਆਬਜ਼ਰਵਰ ਚੱਕ ਕੇ ਲਾ ਦਿੱਤਾ ਇਹਨਾਂ ਨੇ।
ਜੀ। ਹੂੰ ਹੂੰ ਜੀ। ਬਿਲਕੁਲ। ਵੀ ਮੈਂ ਕਿੱਧਰ ਮੰਨਾਂ, ਹਾਂ ਕਿੱਧਰ ਜਾਵਾਂ।
ਹਾਂਜੀ, ਤਾਂ ਕਹਿਣ ਦਾ ਭਾਵ ਇਹੋ ਆ ਕਿ ਹੁਣ ਸਿੰਘ ਸਾਹਿਬ ਦੇ ਪਾਲੇ 'ਚ ਗੇਂਦ ਫੇਰ ਗਈ ਚਲੀ ਕਿ ਤੁਸੀਂ ਬਈ ਕੋਈ ਹੁਣ ਦੱਸੋ ਅਸੀਂ ਜਾਈਏ ਕਿ ਨਾ।
ਜੀ ਜੀ। ਹੂੰ
ਜਿਵੇਂ ਕੋਈ ਜਵਾਕ ਹੁੰਦਾ ਤਾਂ ਪੁੱਛਦਾ ਨਹੀਂ ਵੀ ਆਹ ਕੰਮ ਤੇ ਮੈਂ ਡਨ ਕਰ ਲਿਆ ਜੀ, ਹੁਣ ਅਗਲਾ ਦੱਸੋ।
ਹੂੰ ਅਗਲਾ ਦੱਸੋ, ਹੋਮਵਰਕ ਅਗਲਾ ਦਿਓ ਹੈ।
ਹਾਂਜੀ, ਉਹ ਕਹਿੰਦੇ ਵੀ ਠੀਕ ਹੈ, ਆਬਜ਼ਰਵਰ ਤੇ ਆਪਾਂ ਨੂੰ ਲਾ ਦਿੱਤਾ ਹੈ ਇਯਾਲੀ ਸਾਹਿਬ ਨੇ ਕਿ ਤੁਸੀਂ ਦੱਸੋ ਹੁਣ ਇਹ ਆਬਜ਼ਰਵਰ ਲਾਉਣਾ ਜਿਹੜਾ ਬਈ ਸਹੀ ਆ, ਜੇ ਤੁਹਾਡੇ ਮੁਤਾਬਕ ਸਹੀ ਆ ਤੇ ਅਸੀਂ ਚਲੇ ਚੱਲਨੇ ਆ।
ਹੂੰ ਹੂੰ ਜੀ।
ਤਾਂ ਇਸ ਕਰਕੇ ਗੱਡੀ ਉੱਥੇ ਦੀ ਉੱਥੇ ਹੀ ਖਲੋਤੀ ਆ। ਇਹ ਗੱਡੀ ਜਿਹੜੀ ਹੈ ਨਾ ਇਹ ਉੱਥੇ ਦੀ, ਹਾਂਜੀ, ਰੂੜੀ ਨਹੀਂ ਹੈ।
ਰੁੜੀ ਨਹੀਂ ਅਜੇ।
ਕਹਿਣਾ ਦਾ ਮਤਲਬ ਇਹ ਆ ਕਿ ਬਈ ਹਾਲ ਦੀ ਘੜੀ ਉੱਥੇ ਹੀ ਖਲੋਤੀ ਆ।
ਜੀ।
ਤਾਂ ਹੁਣ ਆਉਣ ਵਾਲੇ ਦਿਨਾਂ 'ਚ ਦੇਖੋ ਇਹ ਦਿੰਦੇ ਨੇ ਹਵਾਲਾ ਅਕਾਲੀ ਇਸ ਗੱਲ ਦਾ ਕਿ ਜੇ ਅਸੀਂ ਹੂ ਬਹੂ ਕਮੇਟੀ ਜਿਹੜੀ ਹੈ ਨਾ ਉਹਨੂੰ ਇੱਦਾਂ ਨਿਗਰਾਨੀ ਤੇ ਲਾ ਦਿਆਂਗੇ, ਭਰਤੀ ਮੁਹਿੰਮ ਦੇ ਵਿੱਚ ਉਹ ਹਿੱਸਾ ਡਾਇਰੈਕਟਲੀ ਲਵੇਗੀ ਤੇ ਸਾਡੇ ਤੇ ਸੰਵਿਧਾਨਕ ਸੰਕਟ ਆ ਜਾਣਾ, ਜੇ ਸਾਡੀ ਹੋ ਸਕਦਾ ਮਾਨਤਾ ਰੱਦ ਹੋ ਜਾਵੇ।
ਹੂੰ ਜੀ। ਹੂੰ। ਉਹ ਆਪਦਾ ਪੱਖ ਬਚਾ ਰਹੇ।
ਜਦ ਕਿ ਦੂਸਰੇ ਪਾਸੇ ਜਿਹੜੇ ਸੁਧਾਰ ਲਹਿਰ ਦੇ ਲੀਡਰ ਆ, ਉਹ ਕਹਿੰਦੇ ਜੀ ਬਸ ਇਹ ਐਵੇਂ ਦਾਅਵਾ ਜਿਹਾ ਕਰਦੇ ਨੇ, ਅਸਲ ਦੇ ਵਿੱਚ ਸੱਚਾਈ ਇਸ ਤਰ੍ਹਾਂ ਦੀ ਨਹੀਂ ਹੈਗੀ।
ਜੀ। ਹੂੰ। ਜੀ ਜੀ।
ਵੀ ਰਾਜਨੀਤੀ ਜਿਹੜੀ ਚੱਲਦੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਉਹਦੇ ਵਿੱਚ ਧਾਰਮਿਕ ਦਖਲ ਤੇ ਹੈ ਹੀ ਹੈ ਕਿ ਧਾਮੀ ਸਾਹਿਬ ਤੇ ਖੁਦ ਗਤੀਵਿਧੀਆਂ ਕਰਦੇ ਇਸ ਤਰ੍ਹਾਂ ਦੀ।
ਹੂੰ। ਉਹ ਤੇ ਹੈ ਹੀ ਬਿਲਕੁਲ। ਜੀ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਕਾਫੀ ਜ਼ਿਆਦਾ ਕਹਿ ਲਓ ਕਿ ਇਸ ਵੇਲੇ ਸਥਿਤੀ ਜਿਹੜੀ ਹੈ ਨਾ, ਉਹ ਇੱਥੇ ਦੁਬਿਧਾ ਵਾਲੀ ਹੈ, ਦਵੰਦ ਵਾਲੀ ਹੈ ਕਿ ਚੱਲ ਕੀ ਰਿਹਾ, ਹੋਏਗਾ ਕੀ।
ਹੂੰ। ਜੀ।
ਸੋ ਇਸ ਕਰਕੇ Manpreet Ayali ਦੀ ਪੋਸਟ ਜਿਹੜੀ ਹੈ ਨਾ, ਉਹ ਮੈਨੂੰ ਇਉਂ ਲੱਗਿਆ ਕਿ ਪ੍ਰਭਾਵ ਇਹ ਦੇ ਰਹੀ ਹੈ ਕਿ ਹੁਣ ਸਿੰਘ ਸਾਹਿਬ ਤੁਸੀਂ ਮਾਰਗਦਰਸ਼ਨ ਕਰੋ ਕਿ ਕੀ ਕਰੀਏ।
ਉਹ ਉਛਾਲਤੀ ਹੈ, ਵੇਖੋ ਕਿਹੜਾ ਫੜਦਾ, ਕਿੱਧਰ ਸੁੱਟਣੀ ਹੈ।
ਜੀ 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 ਜੀ
ਵੇਖੋ ਜੀ, ਖੈਰ ਇਹ ਵੀ ਇਹ ਅਕਾਲੀ ਦਲ ਦਾ ਵੀ ਸੰਕਟ ਹੀ ਹੈ, ਵੇਖੋ ਕਦੋਂ ਇਹ ਬਾਹਰ ਨਿਕਲਦਾ।
ਜੀ।
ਤੇ ਬਹੁਤ ਸਾਰੇ ਲੋਕ ਹੈ ਜਿਹੜੇ ਉਹ ਦੋਸਤ ਦੁਆਵਾਂ ਵੀ ਕਰਦੇ ਨੇ ਕਿ ਭਾਈ ਚਲੋ ਇੱਕ ਚੰਗੀ ਪਾਰਟੀ ਹੈ ਤੇ ਚੱਲੇ ਅੱਗੇ ਨੂੰ, ਕਿਉਂਕਿ ਉਹਦੇ ਨਾਲ ਬਹੁਤ ਸੰਭਾਵਨਾਵਾਂ ਬਣਦੀਆਂ ਨੇ।
ਪਾਰਟੀ ਤੇ ਕੋਈ ਮਾੜੀ ਨਹੀਂ ਹੁੰਦੀ ਸਰ, ਪਾਰਟੀਆਂ ਸਾਰੀਆਂ ਅੱਛੀਆਂ ਹੁੰਦੀਆਂ, ਤਨਜ਼ੀਮਾਂ ਅੱਛੀਆਂ ਹੁੰਦੀਆਂ, ਉਹਦੇ ਵਿੱਚ ਅੱਛੇ ਲੋਕ ਵੀ ਹੁੰਦੇ, ਅੱਛੀ ਸੋਚ ਵਾਲੇ ਵੀ ਹੁੰਦੇ।
ਜੀ। ਹੂੰ ਹੂੰ ਹੂੰ। ਬਿਲਕੁਲ।
ਪਰ ਇਹ ਹੈ ਕਿ ਜਦੋਂ ਕੁਝ ਲੀਡਰਸ਼ਿਪ ਦੀ ਕਹਿ ਲਓ ਨਲਾਇਕੀ ਹੋ ਜਾਂਦੀ, ਗਲਤੀਆਂ ਹੋ ਜਾਂਦੀਆਂ, ਜਾਂ ਉਹ ਜਦੋਂ ਸੱਤਾ ਚ ਆਉਂਦੇ ਨੇ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਦੇ ਨੇ, ਤਾਂ ਉਹ ਚੀਜ਼ਾਂ ਹੁੰਦੀਆਂ।
ਹੂੰ। ਜੀ।
ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਪਾਰਟੀ ਸਾਰੀ ਕਹਿ ਲਓ ਕਿ
ਬਿਲਕੁਲ ਬਿਲਕੁਲ ਬਿਲਕੁਲ। ਹੂੰ। ਮੇਨ ਤਾਂ ਲੀਡਰਸ਼ਿਪ ਨਾਲ ਹੀ ਪਾਰਟੀ ਹੈ ਜੀ, ਹੈ ਨਾ, ਲੀਡਰਸ਼ਿਪ ਨਾਲ ਹੀ ਪਾਰਟੀ ਹੈ।
ਹਾਂਜੀ ਹਾਂਜੀ, ਤਾਂ ਉਹ ਕੁਝ ਚੀਜ਼ਾਂ ਜਿਹੜੀਆਂ ਫਿਰ ਗਲਤ ਚਲੇ ਜਾਂਦੀਆਂ ਨੇ।
ਜੀ ਜੀ ਜੀ। ਮਿੱਤਰ ਸੁਖਬੀਰ ਸੰਧੂ ਜੀ ਕਹਿ ਰਹੇ ਨੇ ਕਿ ਵਡਾਲਾ ਸਾਹਿਬ ਨੂੰ ਕਿਉਂ ਨਾਰਾਜ਼ ਕੀਤਾ, ਉਹਨਾਂ ਨੂੰ ਵੀ ਕੇਰਲਾ ਦਾ ਅਬਜ਼ਰਵਰ ਲਾ ਦੇਣਾ ਸੀ ਕਹਿੰਦੇ। ਤੇ ਇਹ ਚਲਾਕੀ ਨਾਲ ਸੁਖਬੀਰ ਬਾਦਲ ਨੂੰ ਕਹਿੰਦੇ ਦੁਬਾਰਾ ਪ੍ਰਧਾਨ ਬਣਾਉਣ ਦੀ ਚਾਲ ਹੈ, ਜੱਟ ਨੂੰ ਫਾਇਰ ਜੀ ਕਹਿ ਰਹੇ ਨੇ।
ਯਾਰ ਮੈਂ ਤਾਂ ਇੱਕ ਗੱਲ ਕਹਿਣਾ, ਦੇਖੋ ਬਈ ਮੈਨੂੰ ਇਉਂ ਲੱਗਦਾ, ਪਤਾ ਨਹੀਂ ਮੈਂ ਸਹੀ ਹਾਂ ਜਾਂ ਗਲਤ ਹਾਂ, ਕਿ ਜੇ ਮੰਨ ਲਓ ਡੇ 1 ਤੋਂ ਆਪਾਂ ਦੇਖੀਏ, ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਕੇ ਪਰੇ ਮਾਰਦੇ, ਸੁਧਾਰ ਲਹਿਰ ਵਾਲੇ ਨਾ ਕੁਸਕਦੇ, ਦੁਬਾਰਾ ਚੋਣ ਵੀ ਹੋ ਜਾਂਦੀ।
ਹੂੰ। ਹੂੰ। ਜੀ।
ਵੈਸੇ ਤਾਂ ਇੱਕ ਸਿੰਪਲ ਫਾਰਮੂਲਾ ਇਹ ਕੱਢਦੇ ਕਿ ਭਈ 7 ਬੰਦੇ ਬਿਠਾ ਦਿੰਦੇ ਆ, ਉਹ ਹਾਲ ਫਿਲਹਾਲ ਪਾਰਟੀ ਚਲਾਉਣਗੇ, ਉਹਦੇ 'ਚ 4 ਤੁਸੀਂ ਆਪਦੇ ਰੱਖ ਲੈਂਦੇ, 3 ਉਹਨਾਂ ਨੂੰ ਬਿਠਾ ਦਿੰਦੇ, ਚੱਲੀ ਚੱਲੋ।
ਹੂੰ। ਜੀ। ਬਿਲਕੁਲ।
ਅੱਛਾ, ਜੇ ਮੰਨ ਲਓ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਕੇ ਐ ਕਹਿ ਲਓ ਕਿ ਸਹੀ ਢੰਗ ਨਾਲ ਲੜ ਕੇ ਵੀ ਆ ਜਾਂਦੇ, ਲਓ ਵੀ ਆ ਜਾਓ ਮਿੱਤਰੋ, ਜਿਹਦਾ ਜੀ ਕਰਦਾ ਚਿੱਤ ਵੱਜਦਾ ਵੇਖ ਲੈਂਦੇ ਦੋ ਦੋ ਹੱਥ ਕਰਕੇ, ਤਾਂ ਮੇਰਾ ਇਹ ਮੰਨਣਾ ਹੈ ਕਿ ਸੁਖਬੀਰ ਸਿੰਘ ਬਾਦਲ ਹੀ ਨਿਸ਼ਚਿਤ ਤੌਰ ਤੇ ਪ੍ਰਧਾਨ ਬਣਦੇ।
ਹੂੰ। ਜੀ ਜੀ। ਹੂੰ।
ਠੀਕ ਹੈ ਨਾ ਜੀ, ਐਸਾ ਮੇਰਾ ਮੰਨਣਾ ਹੈ।
ਜੀ ਜੀ ਜੀ।
ਮੈਨੂੰ ਨਹੀਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆ ਕਿ ਉਹ ਮਾਤ ਖਾ ਜਾਂਦੇ।
ਹੂੰ। ਜੇ ਪਹਿਲਾਂ ਆਰਾਮ ਨਾਲ ਖਲਾਰਾ ਬਹੁਤ ਜ਼ਿਆਦਾ ਪਾ ਲਿਆ, ਜੇ ਉਦੋਂ ਸਮੇਟ ਕੇ ਚੱਲਦੇ ਨਾਲ ਤੇ ਸ਼ਾਇਦ।
ਮੈਨੂੰ ਇਉਂ ਲੱਗਦਾ ਕਿ ਜੇ, ਹਾਂਜੀ, ਪਹਿਲੀ ਗੱਲ ਕਿ ਉਹ ਕਮੇਟੀ ਬਣਾ ਲੈਂਦੇ ਜਿਹਦੇ 'ਚ 3-4 ਬੰਦੇ ਉਹਨਾਂ ਦੇ ਹੋ ਜਾਂਦੇ, ਕੁਛ ਆਪ ਦਾ ਬਹੁਮਤ ਰੱਖ ਲੈਂਦੇ, ਕਿੱਡੀ ਕੁ ਗੱਲ ਸੀ।
ਹੂੰ। ਜੀ। ਹੂੰ।
ਤਾਂ ਹਾਲ ਫਿਲਹਾਲ ਉਹਨੂੰ ਤੋਰਦੇ ਅੱਗੇ ਸਾਲ ਤੁਹਾਨੂੰ ਪਤਾ ਜਦੋਂ ਸਮਾਂ ਪੈ ਜਾਂਦਾ ਉਦੋਂ ਪਰਿਸਥਿਤੀਆਂ ਬਦਲ ਜਾਂਦੀਆਂ ਹੁੰਦੀਆਂ
ਹੂੰ। ਬਿਲਕੁਲ, ਲੋਕ ਵੀ ਭੁੱਲ ਜਾਂਦੇ ਆ, ਜੁੜ ਜਾਂਦੇ ਫੇਰ ਨਾਲ ਦੁਬਾਰਾ ਤੁਰ ਪੈਂਦੇ ਆ, ਤੇ ਪਾਰਟੀਆਂ ਦਾ ਵੀ ਸਿਸਟਮ ਚੱਲ ਪੈਂਦਾ ਹੌਲੀ ਹੌਲੀ।
ਜੀ।
ਪਰ ਵੇਖੋ ਇਹ ਮੌਕਾ ਹੁੰਦਾ ਮਿੰਟੂ ਜੀ, ਉਹ ਨਹੀਂ ਸਾਂਭਿਆ ਗਿਆ।
ਜਦੋਂ ਸਮਾਂ ਮਾੜਾ ਹੁੰਦਾ ਨਾ, ਜਾਂ ਤੇ ਬੰਦੇ ਦੀ ਜ਼ੁਬਾਨ ਫਿਸਲ ਜਾਂਦੀ ਆ ਤੇ ਜਾਂ ਉਹਦੇ ਜਿਹੜੇ ਫੈਸਲੇ ਆ ਨਾ ਉਹ ਗਲਤ ਹੋ ਜਾਂਦੇ ਆ।
ਹੂੰ। ਹੂੰ ਜੀ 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 ਜੀ।
ਇਹ ਦੋ ਬੜੀਆਂ ਵੱਡੀਆਂ ਨਿਸ਼ਾਨੀਆਂ।
ਸੱਚ।
ਫੈਸਲਾ ਹਾਲੇ ਵੀ ਜੇ ਤੁਸੀਂ ਦੇਖੋਗੇ ਤਾਂ ਫੈਸਲਾ ਹੀ ਹੈ ਜੋ ਕਿਤੇ ਨਾ ਕਿਤੇ ਇੱਕ ਸੰਕਟ ਹੈ, ਹੋਰ ਕੁਝ ਨਹੀਂ ਹੈ।
ਹੂੰ ਹੂੰ।
ਫੈਸਲਾ ਹੀ ਸੰਕਟ ਹੈ ਸਰ।
ਫੈਸਲਾ ਹੀ ਸੰਕਟ ਹੈ, ਫੈਸਲਾ ਹੀ ਸਹੀ ਹੋ ਜਾਏ ਤਾਂ ਸਭ ਕੁਝ ਸਹੀ ਹੋ ਜਾਂਦਾ, ਬਿਲਕੁਲ।
ਯਾਨੀ ਉੱਥੋਂ ਵੀ Akal Takht Sahib ਤੋਂ ਫੈਸਲਾ ਆਇਆ, ਉਹ ਵੀ ਸੰਕਟ।
ਹੂੰ।
ਜੋ ਤੁਸੀਂ ਕਰ ਰਹੇ ਹੋ ਉਹ ਵੀ ਇੱਕ ਫੈਸਲਾ ਹੈ ਜੀ, ਉਹ ਵੀ ਇੱਕ ਕਹਿ ਲਓ ਕਿ ਨਵਾਂ ਸੰਕਟ, ਨਵਾਂ ਦਵੰਦ ਹੈ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਜੀ ਜੀ ਜੀ। ਪੰਨੂ ਸਾਹਿਬ ਇਹੀ ਕਹਿ ਰਹੇ ਨੇ।
ਬਾਕੀ ਹੁਣ ਹਾਂਜੀ ਕੋਈ ਗੱਲ ਨਹੀਂ, ਤੁਸੀਂ ਕਮੈਂਟ ਲੈ ਲੈਣਾ।
ਜੀ।
ਤੇ ਮੈਂ ਕਹਿ ਰਿਹਾ ਸੀਗਾ ਕਿ ਬਾਕੀ ਹੁਣ ਕੱਲ੍ਹ ਨੂੰ ਪਤਾ ਲੱਗੂਗਾ ਜਦੋਂ ਐਸ ਕੁ ਵੇਲੇ ਆਪਾਂ ਜੁੜਾਂਗੇ ਤੇ ਉਦੋਂ ਸ਼ਾਇਦ ਜਿਹੜੀ ਕਾਨਫਰੰਸ ਹੈ ਇਹਨਾਂ ਦੀ ਚੱਲ ਰਹੀ ਹੋਏਗੀ ਜਾਂ ਖਤਮ ਹੋ ਜਾਏਗੀ, ਉੱਥੋਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਨਿਕਲਦਾ ਹੈ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਹੈ, ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ ਜੀ।
ਹੂੰ। ਹਾਂ, ਲਗਭਗ। ਹੂੰ। ਮੈਟਰ ਕਰਦੀਆਂ ਨੇ ਬਿਲਕੁਲ। ਕੱਲ੍ਹ ਨੂੰ ਕਈ ਪਾਸਿਆਂ ਤੋਂ ਗੱਲਾਂ ਹੋਣੀਆਂ ਨੇ ਨਾ, ਕਈ ਪਾਸੇ ਤੋਂ ਪਤਾ ਲੱਗਣਾ।
ਅੱਛਾ, ਕੱਲ੍ਹ ਮੁਕਤਸਰ ਦੇ ਵਿੱਚ ਤੇ ਅੱਛਾ ਅੰਮ੍ਰਿਤਪਾਲ ਸਿੰਘ ਹੋਰਾਂ ਵਾਲੀ ਜਿਹੜੀ ਕਾਨਫਰੰਸ ਉਹਦੀ ਜਗ੍ਹਾ ਬਦਲਣੀ ਪਈ।
ਜੀ।
ਉਹਦਾ ਕਾਰਨ ਹੈ ਕਿਉਂਕਿ ਆਪਣੇ ਜ਼ਿਲ੍ਹੇ 'ਚ ਕਾਫੀ ਬਾਰਿਸ਼ ਹੋ ਗਈ
ਹੂੰ ਹੂੰ ਹੂੰ। ਤੇ ਆ ਇੱਧਰ ਸੜਕ ਵਾਲਾ ਪਾਸਾ ਵੀ ਥੋੜ੍ਹਾ ਜਿਹਾ ਖਰਾਬ ਹੈ ਪੁਲ ਕਰਕੇ।
ਤੇ ਹਾਂਜੀ ਸੜਕ ਵਾਲਾ ਵੀ ਪਾਸਾ ਇਹ ਲੈ ਗਏ ਨੇ ਬਠਿੰਡਾ ਰੋਡ ਵਾਲੀ ਸਾਈਡ।
ਹੂੰ।
ਉੱਥੇ ਇੱਕ ਰਿਜ਼ੋਰਟ ਆ, ਉਹਦਾ ਕਾਫੀ ਕਹਿ ਲਓ ਕਿ ਕੈਂਪਸ ਕਹਿ ਲਓ ਜਾਂ ਜਿਹੜਾ ਜਗ੍ਹਾ ਕਹਿ ਲਓ ਕਿ ਉਹ ਕਾਫੀ ਖੁੱਲ੍ਹੀ ਹੈ ਜੀ, ਠੀਕ ਹੈ।
ਜਗ੍ਹਾ ਕਹਿ ਲਓ ਖੁੱਲ੍ਹੀ ਹੈ ਜੀ। ਹੂੰ। ਜੀ।
ਇਹ ਉੱਥੇ ਅੱਛਾ ਇਹ ਤੇ ਆਪਸ ਦੇ ਵਿੱਚ ਚੱਲ ਹੀ ਰਹੇ ਆ, ਤੂੰ ਤਕੜਾ ਬਈ ਤੂੰ ਤਕੜਾ, ਤੇ ਇੱਥੇ ਕਹਿੰਦੇ ਮੈਂ ਤਕੜਾ ਬਈ ਮੈਂ ਤਕੜਾ, ਇਹ ਤੇ ਚੱਲ ਹੀ ਰਹੇ ਸੀ।
ਹੂੰ। <laughs> ਜੀ।
ਉਧਰੋਂ ਸਿਮਰਨਜੀਤ ਸਿੰਘ ਮਾਨ ਨੇ ਵੀ ਵੰਝ ਬਰਾਬਰ ਗੱਡਤਾ, ਉਹਨੇ ਆਖਿਆ ਹਮ ਵੀ ਆਏਗਾ, ਆਪਨ ਵੀ ਆਏਗਾ।
ਹੂੰ।
ਉਹਨਾਂ ਨੇ ਵੀ ਕਾਨਫਰੰਸ ਰੱਖਤੀ ਹੈ ਜੀ।
<laughs> ਲਓ ਜੀ, ਕੱਲ੍ਹ ਤੇ ਕਾਨਫਰੰਸ ਲੋਕ ਵੀ ਕਨਫਿਊਜ਼ ਹੋਣਗੇ ਵਿਚਾਰੇ।
ਯਾਨੀ ਅਕਾਲੀ ਹੁਣ ਆਪਦਾ ਸ਼ਕਤੀ ਪ੍ਰਦਰਸ਼ਨ ਕਰਨਗੇ। ਹੈ ਤਾਂ ਬੇਸਿਕਲੀ ਅਕਾਲੀ ਆ ਨਾ, ਅੰਮ੍ਰਿਤਪਾਲ ਸਿੰਘ ਕੇ ਵੀ, ਸਿਮਰਨਜੀਤ ਸਿੰਘ ਮਾਨ ਕੇ ਵੀ, ਤੇ ਇਧਰੋਂ ਬਾਦਲ ਕੇ ਵੀ, ਸਾਰੇ ਅਕਾਲੀ ਹੈ ਤੇ ਅਕਾਲੀਆਂ ਦਾ ਸ਼ਕਤੀ ਪ੍ਰਦਰਸ਼ਨ ਹੋਏਗਾ ਕੱਲ੍ਹ ਨੂੰ ਮੁਕਤਸਰ ਦੀ ਧਰਤੀ ਤੇ ਜੀ।
ਹੂੰ। ਜੀ। ਹੂੰ। ਬਿਲਕੁਲ, ਜਿਵੇਂ ਤੁਸੀਂ ਕਹੇ ਸੀ ਅਕਾਲੀ ਦਲ ਦੇ ਧੜੇ ਹੋਣੇ, ਧੜੇ ਜਿਹੜੇ ਕਹਿ ਲਓ ਹਨਾ, ਵੱਖਰੇ ਵੱਖਰੇ।
ਹਾਂਜੀ ਹਾਂਜੀ
ਇੱਕ ਮਿੱਤਰ ਅਮਨ ਪੰਨੂ ਜੀ, ਮੈਂ ਇਹਨਾਂ ਦਾ ਕਮੈਂਟ ਪੜ੍ਹ ਰਿਹਾ ਸੀ, ਕਹਿੰਦੇ ਕਿ ਤਰੀਕਾ ਬਾਦਲ ਸਾਹਿਬ ਦਾ ਸਹੀ ਨਹੀਂ ਸੀਗਾ, ਤਾਂ ਕਰਕੇ ਨੁਕਸਾਨ ਹੋ ਗਿਆ।
ਜੀ ਸਰ।
ਕੁਲਵੰਤ ਜੀ ਕਹਿ ਰਹੇ ਨੇ ਕਿ ਹੁਣ ਵੀ ਬਾਦਲ ਸਾਹਿਬ ਹੀ, ਸੁਖਬੀਰ ਬਾਦਲ ਹੀ ਕਹਿੰਦੇ ਰਹਿਣਗੇ ਪ੍ਰਧਾਨ। ਵੇਖੋ ਭਾਈ, ਇਹ ਹੁਣ ਜੀ।
ਹਾਂਜੀ, ਹੁਣ ਵੀ ਹੋ ਸਕਦਾ ਜਿਸ ਤਰ੍ਹਾਂ ਦਾ ਮਤਲਬ ਕਿ ਆਪਾਂ ਜੇ ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ ਨੇ, ਨਵੀਂ ਭਰਤੀ ਵੀ ਜਿਹੜੀ ਹੈ ਜੋ ਐਲਾਨੀ ਉਹ ਹੋ ਜਾਂਦੀ ਆ।
ਹੂੰ।
ਭਰਤੀ ਮਤਲਬ ਕਿ ਨਵੀਂ ਭਰਤੀ ਕਿੱਥੋਂ ਆਊਗੀ? ਇਹੀ ਅਕਾਲੀ ਕੈਡਰ ਆ, ਇਸਨੇ ਹੀ ਭਰਤੀ ਕਰਨੀ ਆ, ਠੀਕ ਹੈ ਨਾ ਜੀ।
ਕਈ ਵਾਰੀ ਗੱਲ ਹੋ ਚੁੱਕੀ ਇਸੇ ਗੱਲ ਤੇ, ਇੱਥੋਂ ਹੀ ਆਉਣੇ ਆ।
ਤਾਂ ਡੈਲੀਗੇਟਸ ਜਿਹੜੇ ਉਹ ਬਣਨਗੇ ਨਵੇਂ ਸਿਰੇ ਤੋਂ।
ਹੂੰ।
ਤਾਂ ਮੇਰੇ ਖਿਆਲ ਦੇ ਨਾਲ ਜੋ ਅਕਾਲੀ ਦਲ 'ਚ ਇਸ ਵੇਲੇ ਮੌਜੂਦਗੀ ਹੈ ਉਹਦੇ 'ਚ ਅੱਜ ਵੀ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦਾ ਪਲੜਾ ਭਾਰੀ ਆ, ਠੀਕ ਹੈ ਨਾ ਜੀ।
ਜੀ। ਹੂੰ। ਹੂੰ, ਬਿਲਕੁਲ। ਜੀ ਜੀ।
ਇਉਂ ਜਾਪਦਾ ਹੈ ਕੁਛ ਇਲਾਕਿਆਂ ਨੂੰ ਛੱਡ ਕੇ ਤਾਂ ਮੇਰੇ ਖਿਆਲ ਦੇ ਨਾਲ ਪਲੜਾ ਇਹਨਾਂ ਦਾ ਭਾਰੀ ਹੈ।